ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਅੱਜ ropar ਸ਼ਹਿਰ ਦੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਸਰਕਾਰੀ ਹਸਪਤਾਲ ਦੀ ਪੁਰਾਣੀ ਇਮਾਰਤ ਦੇ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੀ ਘਟਨਾ ਦਾ ਪਤਾ ਲੱਗਦਿਆਂ ਹੀ ਸਥਾਨਕ ਲੋਕਾਂ ਨੇ ਫਾਇਰ ਬ੍ਰਿਗੇਡ ਵਿਭਾਗ ਨੂੰ ਸੂਚਨਾ ਦਿੱਤੀ। ਪ੍ਰਾਪਤ ਜਾਣਕਾਰੀ ਅਨੁਸਾਰ ਅੱਜ ਦੁਪਹਿਰੇ ਕਰੀਬ ਬਾਰਾਂ ਵਜੇ ਸਰਕਾਰੀ ਹਸਪਤਾਲ ਦੀ ਪੁਰਾਣੀ ਇਮਾਰਤ, ਜਿਸ ਦੇ ਇੱਕ ਪਾਸੇ ਸਬਜ਼ੀ ਮੰਡੀ ਲੱਗਦੀ ਹੈ, ਉਸ ਦੇ ਵਿੱਚ ਅਚਾਨਕ ਅੱਗ ਲੱਗ ਗਈ। ਇਸ ਦੀ ਸੂਚਨਾ ਜਦੋਂ ਮਿਲੀ ਤਾਂ ਉੱਥੇ ਰੇਹੜੀ ਲਗਾ ਕੇ ਖੜੇ ਹੋਏ ਵਿਅਕਤੀਆਂ ਨੇ ਆਪਣੀ ਰੇਹੜੀਆਂ ਨੂੰ ਸਾਈਡ ਤੇ ਕਰ ਲਿਆ ਤੇ ਉਹਨਾਂ ਦੇ ਵਿੱਚ ਭੱਜ ਦੌੜ ਦਾ ਮਾਹੌਲ ਬਣ ਗਿਆ। ਮੌਕੇ ਤੋਂ ਲੰਘ ਰਹੀ ropar ਦੀ ਰਹਿਣ ਵਾਲੀ ਨੀਲਮ ਰਾਣੀ ਨੇ ਤੁਰੰਤ ਫਾਇਰ ਬ੍ਰਿਗੇਡ ਵਿਭਾਗ ਦੇ ਕਰਮਚਾਰੀਆਂ ਨੂੰ ਫੋਨ ਕਰਕੇ ਇਸ ਦੀ ਸੂਚਨਾ ਦਿੱਤੀ। ਅੱਗ ਲੱਗਣ ਦਾ ਪਤਾ ਲੱਗਦਿਆਂ ਹੀ ਫਾਇਰ ਬ੍ਰਿਗੇਡ ਦੇ ਕਰਮਚਾਰੀ ਅਤੇ ਅਧਿਕਾਰੀ ਤੁਰੰਤ ਮੌਕੇ ਉੱਤੇ ਪਹੁੰਚ ਗਏ ਅਤੇ ਅੱਗ ਤੇ ਤੁਰੰਤ ਕਾਬੂ ਪਾਇਆ ਗਿਆ। ਜ਼ਿਕਰਯੋਗ ਹੈ ਕਿ ਜਿਸ ਇਲਾਕੇ ਦੇ ਵਿੱਚ ਅੱਗ ਲੱਗੀ, ਉਸ ਜਗ੍ਹਾ ਉੱਤੇ ਘਾਹ ਫੂਸ ਜ਼ਿਆਦਾ ਸੀ, ਜਿਸ ਦੇ ਚੱਲਦੇ ਹੋਏ ਇਹ ਅੱਗ ਵੱਧ ਗਈ ਅਤੇ ਇਹ ਇਲਾਕਾ ਰਿਹਾਇਸ਼ੀ ਇਲਾਕਾ ਵੀ ਹੈ। ਪਰ ਫਾਇਰ ਬ੍ਰਿਗੇਡ ਦੀ ਮੁਸਤੈਦੀ ਦੇ ਕਾਰਨ ਕਰਮਚਾਰੀਆਂ ਨੇ ਮੁਸਤੈਦੀ ਦਿਖਾਉਂਦੇ ਹੋਏ ਅੱਗ ਉੱਤੇ ਕਾਬੂ ਪਾਇਆ, ਜਿਸ ਦੇ ਚੱਲਦੇ ਹੋਏ ਕਿਸੇ ਵੀ ਜਾਨੀ ਜਾਂ ਸੰਪਤੀ ਦੇ ਨੁਕਸਾਨ ਦੀ ਸੰਭਾਵਨਾ ਨਹੀਂ ਹੈ। ਫਾਇਰ ਬ੍ਰਿਗੇਡ ਕਰਮਚਾਰੀ ਨੇ ਕਿਹਾ ਕਿ ਸੰਭਵ ਹੈ ਅੱਗ ਕਿਸੇ ਵਿਅਕਤੀ ਵੱਲੋਂ ਜਾਣਬੁੱਝ ਕੇ ਲਗਾਈ ਗਈ ਹੋਵੇ ਜਾਂ ਫਿਰ ਕੋਈ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੋਵੇ। ropar ਤੋਂ Punjab Tv Prime ਦੇ ਲਈ ਪੁਲਕੀਤ ਕੁਮਾਰ ਦੀ ਰਿਪੋਰਟ।
ਮੈਂ ਨਾ ਇੱਕ ਬਾਜ਼ਾਰ ਤੋਂ ਆ ਰਹੀ ਸੀ ਸਬਜ਼ੀ ਲੈ ਕੇ, ਤਾਂ ਇੱਕਦਮ ਬਹੁਤ ਜ਼ਿਆਦਾ ਅੱਗ ਵੱਧ ਰਹੀ ਸੀਗੀ ਤੇ ਫਿਰ ਇੱਥੋਂ ਬਾਜ਼ਾਰ ਚੋਂ ਫੋਨ ਕੀਤਾ ਗਿਆ, ਜਿਹਦੇ ਨਾਲ ਫਾਇਰ ਬ੍ਰਿਗੇਡ ਦਸਾਂ ਮਿੰਟਾਂ ਦੇ ਵਿੱਚ ਪਹੁੰਚ ਗਈ ਤੇ ਮੁੰਡੇ ਮੁੰਡਿਆਂ ਨੇ ਬਹੁਤ ਹਿੰਮਤ ਕੀਤੀ ਅੱਗ ਬੁਝਾਉਣ 'ਚ, ਪਰ ਹਾਲਤ ਬਹੁਤ ਖਰਾਬ ਸੀ, ਵੱਧਦੀ ਜਾ ਰਹੀ ਸੀਗੀ ਤੇ ਰੇਹੜੀਆਂ ਵਾਲਿਆਂ ਨੂੰ ਬਹੁਤ ਮੁਸ਼ਕਲ ਹੋਈ ਵੀ ਸੀ ਤੇ ਇੱਥੇ ਅਫਰਾ ਤਫਰੀ ਮਚੀ ਵੀ ਸੀ।
ਲੱਗੀ ਕਿਸ਼ਨ ਤੇ ਆਏ?
ਲੋਕੇਸ਼ਨ ਸਰ ਬੈਕ ਸਾਈਡ ਹੈ ਹਸਪੀਟਲ ਦੇ, ਜਿੱਥੇ ਅ, ਡਾਕਟਰਾਂ ਦੇ ਜਾਂ ਨਰਸਿਸ ਦੇ ਘਰ ਬਣੇ ਹੋਏ ਆ, ਉਹਦੇ ਪਿਛਲੇ ਪਾਸੇ ਬੈਕ ਸਾਈਡ।
ਅੱਛਾ, ਕਾਰਨ ਕੀ ਮੰਨ ਸਕਦੇ? ਕੋਈ ਗਰਮੀ ਵੀ ਹੈਗੀ ਆ, ਦੂਜੇ ਪਾਸੇ ਟਰਾਂਸਫਾਰਮ ਵੀ ਲੱਗਿਆ ਹੋਇਆ, ਕਾਰਨ ਕੀ ਮੰਨਦੇ ਹੋ?
ਕਾਰਨ ਇਸ ਤਰ੍ਹਾਂ ਲੱਗਦਾ ਕਿ ਕਈ ਵਾਰ ਇਹ ਜਿਸ ਤਰ੍ਹਾਂ ਕੋਈ ਨਸ਼ੇੜੀ ਜਾਂ ਨਸ਼ਾ ਕਰ ਰਿਹਾ ਜਾਂ ਕੋਈ ਸ਼ਰਾਰਤੀ ਅਨਸਰ ਦਾ ਕੰਮ ਹੋ ਸਕਦਾ, ਕਿਉਂਕਿ ਅੱਗ ਲੱਗਣ ਦੇ ਸ਼ਹਿਰ ਦੇ ਵਿੱਚ ਤਾਂ ਕੋਈ ਆਸਾਰ ਨਹੀਂ ਹੈਗੇ।
ਠੀਕ ਹੈ ਜੀ, ਜਦੋਂ ਕਾਲ ਆਈ ਅਸੀਂ ਤੁਰੰਤ ਦੋ ਜਾਂ ਤਿੰਨ ਮਿੰਟ ਦੇ ਵਿੱਚ ਉਰੇ ਪਹੁੰਚੇ ਆ ਜੀ ਘਟਨਾ ਸਥਲ ਤੇ। ਜਦ ਦੇਖਿਆ ਅੱਗ ਕਾਫੀ ਸੀ ਜੀ। ਪਹਿਲਾਂ ਅਸੀਂ ਇੱਕ ਗੱਡੀ ਵੱਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਤਾ ਲੱਗਿਆ ਸਾਨੂੰ ਵੀ ਗੱਡੀਆਂ ਦੋ ਲੱਗ ਸਕਦੀਆਂ। ਅਸੀਂ ਤੁਰੰਤ ਆਪਣੀ ਕਾਰਵਾਈ ਚਾਲੂ ਕਰਦੇ ਕਰਦੇ ਹੀ ਦੂਸਰੀ ਗੱਡੀ ਮੰਗਾ ਲਈ ਤੇ ਦੂਸਰੀ ਗੱਡੀ ਆਈ ਤੇ ਦੂਸਰੀ ਗੱਡੀ ਗੱਲ ਦੂਰ ਤੱਕ ਜਿਹੜੇ ਘਰਾਂ ਤੱਕ ਅੱਗ ਵੜਨੇ ਵਾਲੀ ਸੀ ਉਹਦੇ ਪਰ ਆਪਾਂ ਕਾਬੂ ਪਾ ਲਿਆ ਵਾ ਇਹ। ਹੁਣ ਨੀਚੇ ਨੀਚੇ ਨੇੜੇ ਨੇੜੇ ਜਿਹੜੀ ਮਾੜੀ ਮੋਟੀ ਰਹਿ ਗਈ ਵੀ ਆ, ਇੱਕ ਗੱਡੀ ਸਾਡੀ ਹੋਰ ਆ ਰਹੀ ਹੈ ਜੀ। ਜਦੋਂ ਗੱਡੀ ਆ ਗਈ ਸਾਡੀ ਪੂਰਾ ਬਿਲਕੁਲ ਕਲੀਅਰ ਕਰ ਦੇਣਾ ਜੀ।
ਅੱਛਾ, ਕਾਰਨ?
ਦਾ ਜੀ ਹੁਣ ਕਿਆ ਕਹਿ ਸਕਦੇ ਜੀ, ਸ਼ਾਰਟ ਸਰਕਟ ਵੀ ਹੋ ਸਕਦਾ, ਕੋਈ ਜਿੱਦਾਂ ਬੀੜੀ ਸਿਗਰਟ ਪੀ ਕੇ ਕੁਛ ਸਿੱਟ ਦੇ ਵਿੱਚ, ਕਿਉਂ ਕੁਆੜ ਦਾ ਢੇਰ ਹੈ ਜੀ, ਕੂੜਾ ਹੈ, ਸੁੱਕਾ ਘਾਹ ਹੈ। ਤੁਹਾਨੂੰ ਵੀ ਪਤਾ ਗਰਮੀ ਕਰਕੇ ਥੋੜਾ ਜਿਹਾ ਸੁੱਕ ਜ਼ਿਆਦਾ ਗਿਆ ਵਾ, ਉਸ ਕਰਕੇ।
ਕਿੰਨਾ ਕੁ ਟਾਈਮ ਲੱਗਿਆ ਅੱਗ ਬੁਝਾਉਣ ਨੂੰ ਤੁਹਾਨੂੰ?
ਵੀਰ ਜੀ ਸਮਝ ਲਓ ਦਸ ਕੁ ਮਿੰਟ ਦੇ ਵਿੱਚ ਅਸੀਂ ਸਾਰਾ, ਵੈਸੇ ਤਾਂ ਤਕਰੀਬਨ ਜਿਹੜੀ ਜ਼ਿਆਦਾ ਵਾਲੀ ਅੱਗ ਸੀ ਉਹ ਦਸ ਮਿੰਟ ਚ ਅਸੀਂ ਕਾਬੂ ਪਾ ਲਿਆ। ਹੁਣ ਮਾੜੀ ਮੋਟੀ ਜਿਹੜੀ ਅੱਗ ਨੇੜੇ ਨੇੜੇ ਕੰਧ ਦੇ ਆ ਜੋ ਨੀਚੇ ਤੋਂ ਉੱਠ ਰਹੀ ਆ, ਉਹ ਅਸੀਂ ਹੁਣ ਦਸ ਮਿੰਟ ਦੇ ਵਿੱਚ।
ਕਿੰਨੀਆਂ ਗੱਡੀਆਂ ਲੱਗੀਆਂ ਨੇ?
ਦੋ ਸਾਡੀਆਂ ਲੱਗ ਚੁੱਕੀਆਂ ਜੀ, ਇੱਕ ਛੋਟੀ ਟੈਂਡਰ ਆ ਤੇ ਇੱਕ ਸਾਡੀ ਮਿੰਨੀ ਟੈਂਡਰ ਆ, ਇਹ ਲੱਗ ਚੁੱਕੀ ਹੈ। ਇੱਕ ਬੜੀ ਟੈਂਡਰ ਸਾਡੀ ਆ ਰਹੀ ਹੈ ਜੀ, ਉਹਦੇ ਕੋਲ ਅਸੀਂ ਬਿਲਕੁਲ ਕੰਮ ਕੰਪਲੀਟ ਕਰ ਦਾਂਗੇ।